ਮੈਨੂੰ ਲੱਗ ਹੀ ਰਿਹਾ ਸੀਗਾ ਵੀ ਲਵਲੀ ਹੁਣੇ ਆ ਹੀ ਚੱਲੇ, ਮੈਨੂੰ ਲੱਗਦਾ ਸ਼ਾਇਦ ਆ ਗਏ।
ਸਤਿ ਸ਼੍ਰੀ ਅਕਾਲ ਜੀ।
ਕਈ ਜਿਹੜੇ ਕਰੈਕਟਰ ਹੁੰਦੇ ਆ ਨਾ, ਉਹ ਨਾ ਪੱਕੇ ਹੀ ਬਣ ਜਾਂਦੇ ਆ। ਜਿੱਦਾਂ ਹੁਣ ਮੰਨ ਲਓ ਤੁਹਾਡਾ ਕਰੈਕਟਰ ਜਿਹੜਾ ਹਨਾ, ਪੱਕਾ ਲੋਕਾਂ ਨੂੰ ਪਤਾ ਲੱਗਾ ਵੀ ਇਹ ਹੈ ਹੀ ਔਂਤਰਾ ਵਾ, ਇਹਨੂੰ ਔਂਤਰਾ ਹੀ ਰੋਲ ਮਿਲਣਾ ਵਾ।
ਹਾਂਜੀ। ਨਹੀਂ, ਮੈਂ ਉਂਤਰਾ ਨਹੀਂ ਹੈਗਾ ਜੀ, ਇਹਨਾਂ ਨੇ ਬਸ ਮੈਨੂੰ ਕਰੈਕਟਰ ਹੀ ਉਂਤਰੇ ਦਿੰਦੇ ਆ।
ਇਹ ਮੈਨੂੰ ਬਣਾ ਦੇ ਕਿ ਮੇਰੀ ਛਵੀ ਖਰਾਬ ਕਰਨ ਦੇ, ਮੇਰੀ ਸ਼ਕਤੀਆਂ ਦਾ ਗਲਤ ਇਸਤੇਮਾਲ ਹੋ ਰਿਹਾ।
ਹਾਂਜੀ, ਸ਼ਕਤੀਆਂ ਦਾ ਮੇਰੇ ਗਲਤ ਇਸਤੇਮਾਲ ਹੋਣ ਡਿਆ।
ਸ਼ਕਤੀਆਂ ਦਾ, ਸ਼ਕਤੀਆਂ ਦਾ।
ਹਾਂਜੀ, ਸ਼ਕਤੀਆਂ ਦਾ। ਸਤਿ ਸ਼੍ਰੀ ਅਕਾਲ ਜੀ। ਕੀ ਗੱਲ ਆਏ ਨਹੀਂ 8:30 ਵਜੇ ਵਾਲੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਗੱਲ ਇਦਾਂ ਵਾ ਵੀ ਅਸੀਂ ਨਵੀਂ ਵੀਡੀਓ ਸ਼ੁਰੂ ਕੀਤੀ ਆ Natt TV Anmol ਦੇ ਉੱਪਰ, ਤੇ ਟ੍ਰੇਲਰ ਜਿਹੜਾ ਅੱਜ ਤੁਸੀਂ ਦੇਖ ਲੈਣਾ ਵਾ, ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਏਗਾ ਤੇ ਕਮੈਂਟ ਕਰਕੇ ਦੱਸਣਾ ਕਿ ਕਿੱਦਾਂ ਦਾ ਲੱਗਾ। ਵੀਡੀਓ ਦਾ ਜਿਹੜਾ ਕਨਸੈਪਟ ਆ ਥੋੜਾ ਜਿਹਾ ਵੱਖਰਾ ਆ, ਵੀ ਨੂੰਹ ਸੱਸ ਦੀ ਲੜਾਈ ਤੋਂ ਹਨਾ ਥੋੜਾ ਜਿਹਾ ਹਟ ਕੇ ਆ, ਅਲੱਗ ਹੋ ਗਿਆ ਥੋੜਾ ਜਿਹਾ।
ਹਾਂਜੀ ਹਾਂਜੀ, ਅਲੱਗ ਹੋ ਗਿਆ ਮਤਲਬ। ਹਾਂਜੀ ਹਾਂਜੀ
ਤੇ ਬਾਕੀ ਇੱਧਰ ਮੈਡਮ।
ਮੈਂ ਜਵਾਬ ਦੇ ਦੇ ਕੇ ਰਮਨ ਭੈਣ ਜੀ ਨੂੰ ਥੱਕ ਗਈ ਹਾਂ। ਮੈਂ ਹੈ ਨਹੀਂ ਗੱਲ ਕਰਨਾ ਹੈਗਾ, ਹਰ ਵਾਰੀ ਲੜਾ ਲੜਾ ਕੇ।
ਨਹੀਂ ਨਹੀਂ, ਇਹ ਥੋੜਾ ਵੱਖਰਾ ਜਿਹਾ ਕਨਸੈਪਟ ਤੁਹਾਨੂੰ ਜ਼ਰੂਰ ਸਾਰਿਆਂ ਨੂੰ ਪਸੰਦ ਆਏਗਾ ਹਨਾ।
ਹਾਂਜੀ,
ਮੈਨੂੰ ਤੇ ਇਹ ਲੱਗਦਾ ਵੀ
ਅਸੀਂ ਤੇ ਬਹੁਤ ਮਿਹਨਤ ਕੀਤੀ ਹੈ।
ਸਹੀ ਗੱਲ ਆ।
ਮਿਹਨਤ ਕੀਤੀ, ਮੈਨੂੰ ਥੱਲੇ ਬਿਠਾ ਕੇ ਰੋਟੀ ਖਵਾਉਣ ਡੇ ਤਾਂ ਮੈਂ ਇਹਦੇ ਤਾਂ ਮੈਂ ਹੁਣੇ ਸੀਨ ਇੱਕ ਅੱਗੇ ਲਾਉਣਾ, ਇਹ ਮੈਨੂੰ ਥੱਲੇ ਬਿਠਾ ਕੇ ਰੋਟੀ ਖਵਾ ਲੈਣ ਡਿਆ ਸੀਗਾ, ਵੇਖ ਲਓ।
ਤੇ
ਥੱਲੇ ਰਖਾ।
ਨਹੀਂ, ਮੈਂ ਗਵਾਲੀ, ਮੈਂ ਤੇ ਨਹੀਂ ਹੈਗਾ ਆ ਕਿਸੇ ਰਮਨ ਭੈਣ ਜੀ
ਮੈਨੂੰ ਤਾਂ ਤਰਸ ਆਇਆ ਸੀ, ਪਰ ਇਹਨਾਂ ਨੂੰ ਤਰਸ ਨਹੀਂ ਆਇਆ ਮਾਮਾ ਤੱਕ।
ਇਹਨੇ ਤੇ ਕਿਹਾ ਵੀਰ ਜੀ ਕੋਈ ਨਹੀਂ, ਆ ਜਾਓ
ਤੇ ਰੈਸਟ ਕਰ
ਆ ਜਾ ਰੋਟੀ ਖਾ ਲਓ।
ਚਾਹ ਪੀ ਜਾਓ।
ਲਓ।
ਕਿਸੇ ਦਿਨ ਮੇਰੇ ਸੁਪਨਿਆਂ ਦਾ ਰਾਜਕੁਮਾਰ ਆਉਣਾ, ਥੱਲੇ ਬਹਿ ਕੇ ਰੋਟੀ ਖਾਣਾ।
ਦੋਨੋਂ ਤਾਂ ਲਵਲੀ ਨੂੰ ਫੋਨ ਕਰੋ।
ਮੈਂ ਤਾਂ ਆਪਾਂ ਲੇਟ ਹੋ ਗਏ ਘਰੇ।
ਨਹੀਂ, ਤੁਹਾਡਾ ਦੋਵਾਂ ਜੀਆਂ ਦਾ ਕੋਈ ਟਾਈਮ ਨਹੀਂਗਾ।
ਉਹ ਜਿਹੜੇ ਆਂਦੇ ਦਵਾਈ ਲੈਣ ਜਾਣਾ, ਉਹ ਕਿੱਥੇ?
ਜਿਹੜੇ ਆਂਦੇ ਦਵਾਈ ਲੈਣ ਜਾਣਾ ਉਹਦੇ ਆ ਗਏ ਬੜੇ ਚਿਰ ਦੇ।
ਕੌਣ?
ਜਿਹੜੇ ਕਹਿੰਦੇ ਦਵਾਈ ਲੈਣ ਜਾਣਾ ਉਹਦੇ ਬੜੇ ਚਿਰ ਦੇ ਆ ਗਏ ਆ।
ਉਹ ਫਿਰ ਉਹਨਾਂ ਨੂੰ ਮਜਬੂਰੀ ਹੁੰਦਾ ਕਰਕੇ।
ਕੌਣ ਆਂਦੇ ਦਵਾਈ ਲੈਣ ਜਾਣਾ?
ਠੀਕ ਠਾਕ?
ਠੀਕ ਹੈ ਜੀ ਮਹਾਰਾਜ, ਆ ਗਿਆ ਹਾਂ।
ਠੀਕ ਠਾਕ ਆ ਗਿਆ ਵਾ, ਲੱਗ ਗਿਆ ਤੁਹਾਡਾ ਟਾਈਮ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਚਲ ਦੋਵੇਂ ਬਾਹਾਂ ਖੜੀਆਂ ਕਰ ਲਓ ਫਿਰ। ਬਾਹਾਂ ਵੀ ਖੜੀਆਂ ਕੀਤੀਆਂ। ਮੈਂ ਕਿਹਾ ਵੀ ਦਲਜੀਤ ਦੀ ਛਵੀ ਇਦਾਂ ਦੀ ਬਣ ਗਈ ਆ ਵੀ ਇਹਨੇ ਔਂਤਰੇ ਹੀ ਰੋਲ ਕਰਨੇ ਆ ਨਾ, ਲੋਕੀ ਫਿਰ ਵੇਖਦੇ ਵੀ ਉਦਾਂ ਹੀ ਆ।
ਹਾਂ, ਵੇਖਦਾ।
ਅਸਲ ਜ਼ਿੰਦਗੀ 'ਚ ਕਿਦਾਂ ਦਾ ਵੇ?
ਅਸਲ ਜ਼ਿੰਦਗੀ 'ਚ ਵੀ ਅੰਤਰਾ ਹੀ ਆ।
ਕਹਿੰਦੇ ਉਹ ਫਿਲਮ 'ਚ ਸੱਦਣ ਦੇ ਹੁਣ।
ਨਾ
ਕਿਹੜੀ ਫਿਲਮ 'ਚ?
ਪਤਾ ਨਹੀਂ ਇਹਦਾ ਨਵੀਂ ਸ਼ੂਟ ਹੋਣੀ, ਉਹ 'ਚ ਸੱਦਣ ਦੇ।
ਦੇਵ ਗਰੋਵਰ ਨਾਲ, ਦੇਵ ਗਰੋਵਰ ਨਾਲ ਹੋਣ ਲੱਗੀ।
ਦੇਵ ਕਰੋੜ ਨਾ ਸੱਦਣੇ ਆ।
ਹਾਂ।
ਭੋਲੇ ਦਾ ਕਿਤੇ ਪੰਛੀ ਦਾ ਸੀਨ ਤੇ ਨਹੀਂ ਕਰਨਾ ਤੂੰ?
ਨਹੀਂ, ਪੱਠੇ ਵੱਢਣ ਦਾ
ਨਹੀਂ, ਪੱਠੇ ਵੱਢਣ ਦਾ ਕਰਨਾ ਜੀ।
ਨਹੀਂ ਭਾਜੀ ਨੇ ਸਿਰਫ ਹੱਥ ਹੀ ਲਾਉਣਾ ਏਦਾਂ ਕਰਕੇ।
ਨਹੀਂ, ਉਹ ਕਹਿਣਾ ਤੂੰ ਇਦਾਂ ਹੱਥ ਵਿੱਚ ਚਪੇੜਾਂ ਮਾਰੀ ਜਾ ਬਸ।
ਲੰਘਣਾ ਵਾ ਕਹਿੰਦੇ ਬਸ, ਦੇਵ ਗਰੋਵਰ ਦੇ ਨਾਲ ਤੁਰਨਾ 2 ਮਿੰਟ ਬਸ।
ਨਹੀਂ, ਤੁਹਾਡਾ ਦੋਵਾਂ ਜੀਆਂ ਦਾ ਕੋਈ ਟਾਈਮ ਨਹੀਂਗਾ।
ਉਹ ਜਿਹੜੇ ਆਂਦੇ ਦਵਾਈ ਲੈਣ ਜਾਣਾ, ਉਹ ਕਿੱਥੇ?
ਜਿਹੜੇ ਆਂਦੇ ਦਵਾਈ ਲੈਣ ਜਾਣਾ ਉਹਦੇ ਆ ਗਏ ਬੜੇ ਚਿਰ ਦੇ।
ਕੌਣ?
ਜਿਹੜੇ ਕਹਿੰਦੇ ਦਵਾਈ ਲੈਣ ਜਾਣਾ ਉਹਦੇ ਬੜੇ ਚਿਰ ਦੇ ਆ ਗਏ ਆ।
ਉਹ ਫਿਰ ਉਹਨਾਂ ਨੂੰ ਮਜਬੂਰੀ ਹੁੰਦਾ ਕਰਕੇ।
ਕੌਣ ਆਂਦੇ ਦਵਾਈ ਲੈਣ ਜਾਣਾ?
ਠੀਕ ਠਾਕ?
ਠੀਕ ਹੈ ਜੀ ਮਹਾਰਾਜ, ਆ ਗਿਆ ਹਾਂ।
ਠੀਕ ਠਾਕ ਆ ਗਿਆ ਵਾ, ਲੱਗ ਗਿਆ ਤੁਹਾਡਾ ਟਾਈਮ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਚਲੋ ਦੋਵੇਂ ਬਾਹਾਂ ਖੜੀਆਂ ਕਰ ਲਓ ਫਿਰ। ਬਾਹਾਂ ਵੀ ਖੜੀਆਂ ਕੀਤੀਆਂ। ਮੈਂ ਕਿਹਾ ਵੀ ਦਲਜੀਤ ਦੀ ਛਵੀ ਇਦਾਂ ਦੀ ਬਣ ਗਈ ਆ ਵੀ ਇਹਨੇ ਔਂਤਰੇ ਹੀ ਰੋਲ ਕਰਨੇ ਆ ਨਾ, ਲੋਕੀ ਫਿਰ ਵੇਖਦੇ ਵੀ ਉਦਾਂ ਹੀ ਆ।
ਹਾਂ ਵੇਖਦਾ।
ਅਸਲ ਜ਼ਿੰਦਗੀ 'ਚ ਕਿਦਾਂ ਦਾ ਵੇ?
ਅਸਲ ਜ਼ਿੰਦਗੀ 'ਚ ਵੀ ਅੰਤਰਾ ਹੀ ਆ।
ਕਹਿੰਦੇ ਉਹ ਫਿਲਮ 'ਚ ਸੱਦਣ ਦੇ ਹੁਣ।
ਨਾ
ਕਿਹੜੀ ਕਿਹੜੀ ਫਿਲਮ 'ਚ?
ਪਤਾ ਨਹੀਂ ਇਹਦਾ ਨਵੀਂ ਸ਼ੂਟ ਹੋਣੀ, ਉਹ 'ਚ ਸੱਦਣ ਦੇ।
ਦੇਵ ਗਰੋਵਰ ਨਾਲ, ਦੇਵ ਗਰੋਵਰ ਨਾਲ ਹੋਣਾ ਜੀ।
ਦੇਵ ਕਰੋੜ ਨਾ ਸੱਦਣੇ ਆ।
ਹੂੰ।
ਭੋਲੇ ਦਾ ਕਿਤੇ ਪੰਛੀ ਦਾ ਸੀਨ ਤੇ ਨਹੀਂ ਕਰਨਾ ਤੂੰ?
ਨਹੀਂ ਪਤਾ ਨਹੀਂ ਪੱਠੇ ਵੱਢਣ ਦਾ।
ਨਹੀਂ, ਪੱਠੇ ਵੱਢਣ ਦਾ ਕਰਨਾ ਨਹੀਂ।
ਨਹੀਂ ਭਾਜੀ ਨੇ ਸਿਰਫ ਹੱਥ ਹੀ ਲਾਉਣਾ ਏਦਾਂ ਕਰਕੇ।
ਨਹੀਂ, ਉਹ ਕਹਿਣਾ ਤੂੰ ਇਦਾਂ ਹੱਥ ਬੱਚ ਚਪੇੜਾਂ ਮਾਰੀ ਜਾ ਬਸ।
ਲੰਘਣਾ ਵਾ ਕਹਿੰਦੇ ਬਸ, ਦੇਵ ਗਰੋਵਰ ਦੇ ਨਾਲ ਤੁਰਨਾ 2 ਮਿੰਟ ਬਸ।
ਬੜੀ ਹੋਣੀ ਇਹਨੇ ਇਹਨੂੰ ਮੰਨਿਆ ਨਹੀਂ ਕਰਨਾ।
ਕੀ ਹੋਣਾ ਏ? ਕੀ ਹੋਣਾ ਏ?
ਇਹ ਮੈਂ ਕਿਤੇ ਜਨਾਨੀ ਜਨਾਨੀ ਹੁੰਦੀ ਬੜੀ ਤਗੜੀ, ਉਹਨੇ ਨਾ ਬੰਦੇ ਦੇ ਬਾਲੇ ਬਾਹਰ ਕੱਢ ਦਿਆ ਕਰਨਾ।
ਹੈ ਦਲਜੀਤ ਸਿੰਘ ਇਦਾਂ ਹੀ ਆ।
ਮੇਰਾ ਕਿੱਦਾਂ ਮੰਨ ਕਹਿੰਦੇ
ਚਪੇੜ।
ਲਵਲੀ ਦਾ ਜਿਹੜਾ ਰੋਲ ਆ ਅਗਲੀ ਵੀਡੀਓ 'ਚ ਠੀਕ ਹੀ ਆ ਹਨਾ।
ਠੀਕ ਆ।
ਤੇ ਜਿਹੜੀ ਅਸਲ 'ਚ ਸਾਰੀ ਗੱਲਬਾਤ ਜੋ ਵੀਡੀਓ 'ਚ ਹੋਣੀ ਆ ਉਹ ਹੋਣੀ ਆ ਇਸ ਕੁੜੀ ਕਰਕੇ,
ਯੈਸ।
ਇਹ ਕੁੜੀ ਥੋੜੀ ਵੈਸੇ ਤੇਜ਼ ਆ ਕੁੜੀ।
ਰੁਪਿੰਦਰ ਕੌਰ ਘੁਬਾਇਆ ਕਰਕੇ। ਇਹ ਕੁੜੀ ਤੇਜ਼ ਆ ਉਦਾਂ।
ਮੈਂ ਵੀਡੀਓ 'ਚ ਤੇਜ਼ ਆ ਹੁੰਦਾ, ਮੈਂ ਬੜੀ ਭੋਲੀ ਆ।
ਓਹੋ,
ਲੈ ਭੋਲੀ ਭਾਲੀ ਤੋਂ ਨਹੀਂ, ਕੰਜੂਸ ਬੜੀ ਆ, ਕੰਜੂਸ ਬੜੀ ਹੈ ਕੁੜੀ ਵੇਖਿਆ
ਕੰਜੂਸ ਬੜੀ ਕਹਿੰਦਾ।
ਕਾਹਦੀ ਕੰਜੂਸ ਦੱਸ ਹੈ।
ਬੜੀ ਕੰਜੂਸ ਸੀ, ਟੋਪੀਆਂ ਨਾਲ ਗੱਲ ਸੋਚਦੀ।
ਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਹੋ ਗਈ ਬੜੇ ਚਿਰ ਦੀ, ਤੂੰ ਵੀਡੀਓ ਨਾਲ ਗੱਲ ਕਰਨੀ ਕਰਨੀ ਆ।
ਹੋ ਗਈ, ਮੈਂ ਫਿਰ ਲੇਟ ਹੋ ਗਿਆ ਹੋਣਾ। ਮੇਰਾ ਹਜੇ ਸੀਨ ਹੋਣਾ ਵਾ, ਪਰ ਮੈਂ ਇਹਦੇ ਵਿੱਚ ਚੰਗਾ ਵਾ।
ਮੈਂ ਸਾਰਿਆਂ ਨੂੰ ਇਹੋ ਫਿਕਰ ਹੁੰਦੀ ਹੈ ਵੀ ਚੰਗਾ ਕੌਣ ਆ ਤੇ ਮਾੜਾ ਕੌਣ ਆ।
ਤੇ
ਇਹ ਵੀ ਮੁੰਡਾ ਚੰਗਾ ਵਾ, ਭਾਬੀ ਵੀ ਠੀਕ ਆ। ਜੋਤ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹੋ ਗਈ ਬਾਈ, ਸਤਿ ਸ਼੍ਰੀ ਅਕਾਲ ਹੋ ਗਈ ਆ।
ਮੈਂ ਚੰਗੀ ਆ ਤੇ ਜੋਬਨ ਭਾਜੀ ਵੀ ਚੰਗੇ ਆ, ਮੈਨੂੰ ਬੜਾ ਤਰਸ ਆਉਂਦਾ ਜੋਬਨ ਭਾਜੀ ਤੇ।
ਤੇ ਜੋਤ ਵੀ, ਜੋਤ ਦਾ ਵੀ ਠੀਕ ਹੈ ਰੋਲ। ਇੱਕ ਆਹ ਮੁੰਡਾ ਜਿਹੜਾ ਇਹ ਥੋੜਾ ਸ਼ੈਤਾਨ ਵਾ, ਤੇ ਭਾਬੀ ਰੁਪਿੰਦਰ ਦਾ ਸੀਨ ਜਿਹੜਾ ਉਹ ਥੋੜਾ ਜਿਹਾ ਵਾ।
ਗੁੰਡਾ
ਉਹ ਗੋਲੀਆਂ ਦੇ ਦੇ ਕਰਸ਼ ਦਾ ਹੀ ਦੇਣਾ।
ਤੇ ਸਾਰੇ ਜਣੇ
ਕਿੱਦਾਂ ਕਰੇਗਾ? ਆ ਆ ਆ।
ਪਰ ਇਹ ਆ ਕਿ ਵੀਡੀਓ ਦੇ ਹਿਸਾਬ ਨਾਲ ਚਲੋ ਉਹਨਾਂ ਨੂੰ ਰੋਲ ਕਰਨਾ ਪੈਂਦਾ ਆ, ਪਰ ਇਹ ਆ ਵੀ ਕਮੈਂਟ ਬਹੁਤੇ ਵੀ ਇੱਦਾਂ ਦੇ ਨਾ ਕਰਿਆ ਕਰੋ, ਸਹੀ ਕਰਿਆ ਕਰੋ ਥੋੜੇ।
ਕਮੈਂਟ ਸਹੀ ਕਰਿਆ ਕਰੋ, ਕਮੈਂਟ ਸਹੀ ਕਰਿਆ ਕਰੋ, ਕਮੈਂਟ ਨਾ ਮਾੜੇ ਕਰਿਆ ਕਰੋ ਯਾਰ।
ਦੱਸ ਦੋ ਨਾ ਮਾੜਾ ਵੀ ਕੁੜੀ ਕਢਾ ਦੇ, ਕੁੜੀ ਕਢਾ ਦੇ, ਉਹਨਾਂ ਨੇ ਦੱਸਿਆ ਤੇ
ਤਾਈ ਜੀ ਵੀ ਆ ਗਏ, ਤਾਈ ਜੀ ਵੀ। ਸਤਿ ਸ੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਜੀ।
ਲੇਟ ਹੋ ਗਏ ਕਰਨ ਆ ਕੇ ਤੇ ਫਿਰ ਫਰੀ।
ਲੇਟ ਅੱਜ ਕਰਨੀ ਸੀ ਠੀਕ। ਤਿਆਰ ਹੁੰਦਾ ਹੁੰਦਾ ਆਂਦਾ ਮੈਨੂੰ ਘਬਰਾਹਟ ਹੁੰਦੀ ਮੰਮਾ।
ਸਤਿ ਸ੍ਰੀ ਅਕਾਲ ਤਾਇਆ ਜੀ।
ਮਹਾਰਾਜ ਮਹਾਰਾਜ, ਕੀ ਹਾਲ ਜੀ?
ਤਾਇਆ ਜੀ ਠੀਕ ਠਾਕ ਜੀ?
ਹਾਂਜੀ, ਵਧੀਆ ਜੀ, ਵਧੀਆ।
ਭਾਜੀ ਦਾ ਜਿਹੜਾ ਰੋਲ ਵਾ ਉਹ ਵੀ ਠੀਕ ਵਾ, ਭੈਣ ਜੀ ਦਾ ਥੋੜਾ ਨਹੀਂ, ਮਤਲਬ ਭਾਜੀ ਦਾ ਤਾਂ ਸੀਨ ਉਦਾਂ ਵੀ ਘੱਟ ਆਉਂਦਾ ਵੈਸੇ।
ਠੀਕ ਹੀ ਰਹਿੰਦਾ ਵਾ।
ਭੈਣ ਜੀ ਦਾ ਮਾੜਾ ਹੁੰਦਾ ਤੇ ਹੱਥ ਜੋੜ ਕੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਮਾੜੇ ਕਮੈਂਟ ਨਾ ਕਰਿਓ।
ਭੈਣ ਜੀ ਕਮੈਂਟ ਨਹੀਂ ਕਿਸੇ ਦੇ ਮਾੜਾ ਕਰਨਾ।
ਗੱਲ ਇਹ ਆ ਵੀ ਜਿੱਦਾਂ ਦਾ ਰੋਲ ਹੋਵੇ ਉਦਾਂ ਦਾ ਨਿਭਾਉਣਾ ਪੈਂਦਾ ਵਾ।
ਹਾਂ, ਹੁਣ ਆ ਜਿਹੜੀ ਹੁਣ ਨਵੀਂ ਵੀਡੀਓ ਅਸੀਂ ਸ਼ੁਰੂ ਕਰਨ ਲੱਗੇ, ਭੈਣ ਜੀ ਦਾ, ਭਾਜੀ ਦਾ, ਦਲਜੀਤ ਦਾ, ਰੁਪਿੰਦਰ ਭਾਬੀ ਦਾ, ਇਹਨਾਂ ਦਾ ਜਿਹੜਾ ਸੀ ਇਹ ਰੋਲ ਵਾ ਉਹ ਥੋੜਾ ਨੈਗੇਟਿਵ ਆ। ਲਵਲੀ ਨੇ ਵੀ ਅੱਧੀ ਵੀਡੀਓ ਤੋਂ ਬਾਅਦ ਨੈਗੇਟਿਵ ਰੋਲ ਕਰਨਾ। ਤੇ ਫਿਰ ਹੁਣ ਕਰੀਏ ਕੀ?
ਨਹੀਂ ਨਹੀਂ,
ਇਹ ਕੱਲ ਮੇਰੇ ਕੋਲ ਡਿਆ ਪੱਠੇ ਵਢਾਉਣ।
ਇਹ।
ਆਹੋ ਦਲਜੀਤ।
ਇਹ ਸਾਰੇ ਐਂ ਟੱਬਰ ਨਹੀਂ ਸਾਰੇ।
ਤੇ ਸਾਰਿਆਂ ਨੇ ਵੀਡੀਓ ਜ਼ਰੂਰ ਦੇਖਣੀ ਆ, ਤੁਹਾਨੂੰ ਜ਼ਰੂਰ ਵਧੀਆ ਲੱਗੇਗੀ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ, ਅਗਲੇ ਵਲੌਗ 'ਚ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।